Sidhu Moosewala ਦੇ ਫੈਨਸ ਲਈ ਫਿਰ ਤੋਂ ਇੱਕ ਨਵੀਂ ਵੱਡੀ ਅਪਡੇਟ ਆਈ ਹੈ, ਜਿਸ ਦੇ ਵਿੱਚ ਕੱਲ੍ਹ ਹੀ ਸੋਸ਼ਲ ਮੀਡੀਆ ਟੀਮ ਨੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਵਰਲਡ ਟੂਰ ਹੋਣ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲੇ, ਜਿਨ੍ਹਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਤੇ ਉਸ ਤੋਂ ਬਾਅਦ ਫੈਨਸ ਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਜਿਹੜੇ ਉਹਨਾਂ ਦੇ ਗਾਣੇ ਨੇ, ਅਨਰਿਲੀਜ਼ਡ ਗਾਣੇ ਨੇ ਜਾਂ ਗਾਣੇ ਹੋਰ ਜਿਹੜੇ ਰਿਲੀਜ਼ ਕੀਤੇ ਵੀ ਹੋਏ ਨੇ, ਅਸੀਂ ਦੁਬਾਰਾ ਤੋਂ ਸੁਣਨਾ ਚਾਹੁੰਦੇ ਹਾਂ, ਲੇਕਿਨ ਜਿਸ ਜੋ ਸ਼ਖਸ ਦੁਨੀਆ ਤੋਂ ਚਲੇ ਗਏ ਉਹ ਕਿਵੇਂ ਗਾ ਸਕਦੇ ਨੇ? ਲੇਕਿਨ ਇੱਕ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਤਿਹਾਸ ਬਣਨ ਜਾ ਰਿਹਾ ਅਗਰ ਵਾਕਈ ਦੇ ਵਿੱਚ ਇਦਾਂ ਹੋ ਜਾਂਦਾ ਹੈ, ਕਿਉਂਕਿ ਜਿਵੇਂ ਦੀ ਖਬਰ ਪਤਾ ਚੱਲੀ ਹੈ ਕਿ ਜ਼ਿਆਦਾ ਥ੍ਰੀ ਡੀ ਹੋਲੋਗ੍ਰਾਮ ਦੇ ਜ਼ਰੀਏ ਜਾਂ ਵੀ ਆਰ ਦੇ ਜ਼ਰੀਏ, ਟੈਕਨੋਲੋਜੀ ਦੇ ਜ਼ਰੀਏ ਉਹ ਦੁਬਾਰਾ ਤੋਂ ਮੁੜ ਸਟੇਜਾਂ ਤੇ ਗਾਣੇ ਗਾਉਣਗੇ। ਇਸ ਵੇਲੇ ਅਸੀਂ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਰਾਹੀਂ ਫਿਰ ਤੋਂ ਗਾਣੇ ਆ ਰਹੇ ਨੇ, ਸ਼ੋਅ ਲੱਗਣਗੇ। ਕਿਵੇਂ ਦੇਖਦੇ ਹੋ ਤੁਸੀਂ ਇਹਨੂੰ, ਇੰਤਜ਼ਾਰ ਹੈ?
ਹਾਂ ਬਾਈ ਜੀ, ਬਹੁਤ ਜ਼ਿਆਦਾ ਇੰਤਜ਼ਾਰ ਹੈ। ਮੈਂ ਕੱਲ੍ਹ ਦੇਖੀ ਸੀ ਉਹਨਾਂ ਦੇ ਅਕਾਊਂਟ 'ਤੇ ਇਹ ਪਈ ਸੀ ਵੀਡੀਓ ਪੋਸਟ ਤੇ ਸਿੱਧੂ ਮੂਸੇਵਾਲਾ ਜਿਹੜਾ ਕਿਰਦਾਰ ਹੈ ਨਾ ਬਾਈ, ਉਹ ਜਦੋਂ ਜਿਉਂਦਾ ਸੀ ਉਦੋਂ ਵੀ ਡਿਫਰੈਂਟ ਕਹਿੰਦਾ ਰਿਹਾ, ਡਿਫਰੈਂਟ ਗਾਉਂਦਾ ਰਿਹਾ, ਡਿਫਰੈਂਟ ਲਿਖਦਾ ਰਿਹਾ, ਡਿਫਰੈਂਟ ਉਹਨੇ ਲੋਕਾਂ ਦਾ ਸੁਭਾਅ ਚੇਂਜ ਕਰਤਾ। ਉਹਨੇ ਪਿੰਡਾਂ ਦੇ ਲੋਕਾਂ ਨੂੰ ਖੇਤੀ ਕਰਨ ਲਾਤਾ, ਪੱਗ ਨਾਲ ਜੋੜਤਾ, ਟਰੈਕਟਰਾਂ ਨਾਲ ਜੋੜਤਾ। ਤੇ ਆਹ ਜਿਹੜੀ ਨਵੀਂ ਚੀਜ਼ ਹੈ, ਮੈਂ ਹੈਰਾਨ ਹੈ ਵੀ ਉਹ ਬੰਦਾ ਮਰਨ ਤੋਂ ਬਾਅਦ ਵੀ ਇੱਕ ਨਵੀਂ ਚੀਜ਼ ਸਟਾਰਟ ਕਰਨ ਲੱਗਿਆ। ਤੇ ਬਈ ਮੈਂ ਬਹੁਤ ਮੈਂ ਵੇਟ ਕਰ ਰਿਹਾ ਚੀਜ਼ ਦਾ ਵੀ ਕਦੋਂ ਆਊਗਾ ਤੇ ਦੇਖੀਏ ਕੀ ਚੀਜ਼ ਉਹ ਨਵੀਂ। ਤੇ ਇਹ ਸਿੱਧੂ ਮੂਸੇਵਾਲੇ ਨੂੰ ਹੀ ਫੱਬਦੀ ਹੈ ਬਾਈ, ਉਸੇ ਤੇ ਚੱਲਣੀ ਤੀ, ਲੋਕ ਫੈਨ ਹੈ ਉਹਦੇ ਤੇ ਲੋਕ ਵੇਟ ਕਰ ਰਹੇ ਕੱਲ੍ਹ ਤੋਂ ਜਦੋਂ ਪਤਾ ਲੱਗ।
ਕਿਤੇ ਨਾ ਕਿਤੇ ਉਹਦੇ ਨੇ ਜਾਣ ਤੋਂ ਬਾਅਦ ਘਾਟ ਹੋਈ ਕਿ ਜਿਵੇਂ ਉਹ ਮੁੰਡੇ ਪਹਿਲਾਂ ਦੱਸ ਗੱਲਬਾਤ ਕਰ ਰਹੇ ਸੀ ਕਿ ਜਿੰਮ 'ਚ ਜਾਂਦੇ ਆ ਜਾਂ ਪੜ੍ਹਦੇ ਆ, ਉਹਦੇ ਗਾਣੇ ਸੁਣ ਕੇ ਪੜ੍ਹਦੇ ਆ, ਅਸੀਂ ਜਿੰਮ 'ਚ ਗਾਣੇ ਸੁਣ ਕੇ ਜਿੰਮ ਲਾਉਣੇ ਆ।
ਬਾਈ ਜੀ, ਮੈਂ ਨਾ ਤੁਹਾਨੂੰ ਦੱਸਾਂ, ਮੈਂ Song ਬਹੁਤ ਘੱਟ ਸੁਣਦਾ, ਬਟ ਜਦੋਂ ਸਿੱਧੂ ਮੂਸੇਵਾਲੇ ਦਾ ਪਹਿਲਾ Song ਆਇਆ ਨਾ, ਉਦੋਂ ਗਾਣਾ ਸੁਣਿਆ ਵੀ ਚਲੋ ਵਧੀਆ ਗਾਣਾ। ਉਹ ਤੋਂ ਬਾਅਦ ਹੌਲੀ ਹੌਲੀ ਨਾ ਐਡਿਕਸ਼ਨ ਪੈਂਦੀ ਸੀ ਗਾਣਿਆਂ ਦੀ ਉਹਦੀ। ਜਦੋਂ ਘਰ ਤੋਂ ਸਟਾਰਟ ਕਰਨੀ ਗੱਡੀ, ਨਾਲ ਦੇ ਨਾਲ ਗਾਣੇ, ਜਦੋਂ ਤੁਹਾਡਾ ਮੂਡ ਸੈੱਟ ਨਹੀਂ ਗਾਣੇ ਲਾ ਲਓ, ਤੁਸੀਂ ਕੋਈ ਜ਼ੋਰ ਵਾਲਾ ਕੰਮ ਕਰ ਰਹੇ ਗਾਣਾ ਲਾ ਲਓ, ਤੁਹਾਨੂੰ ਪੰਪ ਕਰਦੇ ਸੀਗੇ, ਹੈ ਨਾ। ਕੁਛ ਉਹਦੇ ਜਿਹੜੀ ਗਾਇਕ ਗਾਇਕੀ ਸੀ ਨਾ, ਉਹਦੇ ਜਿਹੜੇ ਸ਼ਬਦ ਸੀਗੇ, ਉਹ ਲੱਗਦਾ ਸੀ ਯਾਰ ਆਹ ਮੇਰੀ ਜ਼ਿੰਦਗੀ ਬਾਰੇ ਲਿਖ ਰਿਹਾ। ਹਰ ਇੱਕ ਬੰਦੇ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਹਰ ਇੱਕ ਬੰਦੇ ਨੂੰ ਇਹ ਲੱਗਦਾ ਸੀਗਾ। ਤੇ ਮਤਲਬ ਘਾਟਾ ਵੀ ਇਹ ਯਾਰ ਤੂੰ ਉਹ ਬੰਦੇ ਨੇ ਉਹ ਲੋਕਾਂ ਨੂੰ ਜਿਹੜੇ ਅੱਜ ਗੇੜੀਆਂ ਮਾਰਦੇ ਕੈਫੇ 'ਚ ਫਿਰਦੇ ਆ, ਉਹ ਲੋਕਾਂ ਨੂੰ ਟਰੈਕਟਰ ਨਾਲ ਜੋੜਤਾ, ਮੁੰਡਿਆਂ ਨੂੰ ਪੱਗਾਂ ਬੰਨ੍ਹਣ ਲਾਤਾ। ਤੇ ਇਹੀ ਚੀਜ਼ ਜਿਹੜੀ ਮੈਂ ਮੇਰੇ ਲੋਕ ਕਹਿੰਦੇ ਵੀ ਉਹਨੇ ਮਾਰਤਾ, ਉਹਨੇ ਮਾਰਤਾ, ਐਕਚੁਅਲ 'ਚ ਜਿਹੜੀ ਲੋਕ ਹੈ ਨਾ, ਜਿਹੜੇ ਡੀਪ ਜਿਹੜੀ ਏਜੰਸੀ ਹੈ, ਉਹ ਉਹਨਾਂ ਦੀ ਕਮਲ ਕਮਲ ਉਹ ਤੋਂ ਲੱਗੀਆਂ ਕਮਲ ਤੋਂ ਵੀ ਉਹ ਲਿਖਦਾ ਜਿਹੜਾ ਵਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਉਹ ਦੁਨੀਆ ਨੂੰ ਪਿੱਛੇ ਲਾਉਂਦਾ ਸੀਗਾ। ਜਦੋਂ ਕਿਸਾਨੀ ਅੰਦੋਲਨ 'ਚ ਪਹਿਲਾਂ ਇਕੱਠ ਕਰਿਆ, ਉਹ ਤੋਂ ਬਾਅਦ ਯੂਥ ਕਿੰਨਾ ਨਾਲ ਚੱਲ ਪਿਆ। ਉਹ ਤੋਂ ਬਾਅਦ ਤੁਸੀਂ ਇਹ ਦੇਖ ਲਓ ਵੀ ਰਿਕਾਰਡ ਤੋੜ ਤੇ ਇਕੱਠ ਨੇ ਜੀ ਕਿੰਨਾ ਕਾਮਯਾਬ ਕਰਤਾ। ਤੇ ਯੂਥ ਨੂੰ, ਖਾਸ ਕਰਕੇ ਪੰਜਾਬ ਦੇ ਯੂਥ ਨੂੰ ਐਵੇਂ ਦੇ ਬੰਦੇ ਦੀ ਜ਼ਰੂਰਤ ਸੀਗੀ।
ਆ ਵੀਰੇ, ਜਿਵੇਂ ਹੁਣ ਗਾਣਾ ਤਾਂ ਉਹਦੇ ਬਾਪੂ ਨੇ ਹੁਣ ਵੀ ਰਿਲੀਜ਼ ਕੀਤਾ, ਉਹਦੇ ਅਕਾਊਂਟ ਤੇ ਆਇਆ, ਪਹਿਲਾਂ ਵੀ ਦੋ ਤਿੰਨ ਗਾਣੇ ਆ ਚੁੱਕੇ ਨੇ, ਲੇਕਿਨ ਜਿਹੜਾ ਹੋਲੋਗ੍ਰਾਮ ਸ਼ੋਅ ਹੈਗਾ ਗਾ, ਇਹਦੇ ਬਾਰੇ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਤਾਂ ਅਸਲੀ ਬੰਦੇ ਨੇ ਗਾਣਾ, ਇੱਕ ਉਹਦੀ ਇੱਕ ਇਮੇਜ ਬਣ ਜਾਣੀ, ਉਹਦੇ ਰਾਹੀਂ ਗਾਇਆ ਜਾਣਾ।
ਬਾਈ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇਹ ਇਹ ਗੱਲਾਂ ਫੱਬਦੀਆਂ ਸਿੱਧੂ ਮੂਸੇਵਾਲੇ ਨੂੰ, ਉਹ ਡਿਫਰੈਂਟ ਕਰਦਾ ਰਿਹਾ।
ਤੇ ਡਿਫਰੈਂਟ ਮਰਨ ਤੋਂ ਬਾਅਦ ਵੀ ਕਰ ਰਿਹਾ। ਹਲੇ ਇਹਦੇ ਬਾਰੇ ਇੰਨੀ ਜਾਣਕਾਰੀ ਤਾਂ ਹੈ ਨਹੀਂ ਕਿਵੇਂ ਦਿਖੂਗਾ, ਕਿਵੇਂ ਲੱਗੂਗਾ, ਬਟ ਐਕਸਾਈਟਮੈਂਟ ਬਹੁਤ ਹੈ।
ਇੱਕ ਟੂਪਾਕ ਦਾ ਹੋਇਆ, ਸੈਕਿੰਡ ਇਹਦਾ।
ਆਪਾਂ ਦੇਖੂਗੇ ਹੈ ਨਾ, ਦੇਖਾਂਗੇ ਵੀ ਕਿਵੇਂ ਹੋਊਗਾ, ਕੀ ਹੋਊਗਾ, ਕਿਵੇਂ ਲੋਕਾਂ ਨੂੰ ਮੰਨਦੇ ਕਿ ਨਹੀਂ ਮੰਨਦੇ ਵੀ ਉਵੇਂ ਸੇਮ ਉਵੇਂ ਹੈ। ਬਟ ਯਾਰ ਮਰਨ ਤੋਂ ਬਾਅਦ ਬੰਦਾ ਸਾਡੇ ਜਾ ਕੇ ਖੜਾ ਹੋ ਜਾਏ, ਬਹੁਤ ਬੜੀ ਗੱਲ ਹੈ।
ਲੇਕਿਨ ਕਿਤੇ ਨਾ ਕਿਤੇ ਇਹ ਵੀ ਗੱਲਾਂ ਸੁਣਨ ਨੂੰ ਆਉਂਦੀਆਂ ਕਿ ਉਹਦੇ ਗਾਣੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਸੀ, ਮੁੰਡਿਆਂ ਨੂੰ ਹਰੇ ਨਾ ਕੀ ਨਾਮ ਹੈ ਹਥਿਆਰ ਵਾਲੇ ਪ੍ਰੇਰਿਤ ਕਰਦੇ ਸੀਗੇ।
ਨਹੀਂ ਨਹੀਂ ਪ੍ਰੇਤ ਯਾਰ, ਹਥਿਆਰਾਂ ਵਾਲੇ ਗਾਣੇ ਤਾਂ ਉਹ ਤੋਂ ਪਹਿਲਾਂ ਵੀ ਗਾਏ ਜਾਂਦੇ ਸੀਗੇ, ਉਹ ਤੋਂ ਬਾਅਦ ਵੀ ਗਾ ਰਹੇ। ਹਥਿਆਰ ਹਥਿਆਰ ਤਾਂ ਯਾਰ ਹਥਿਆਰ ਕੋਈ ਗਲਤ ਚੀਜ਼ ਨਹੀਂ ਹੈ ਦੋਸਤ। ਹਥਿਆਰ ਸਾਡੀ ਰੱਖਿਆ ਵੀ ਕਰਦਾ, ਸਾਡੀ ਕੌਮ ਦੀ ਰੱਖਿਆ ਵੀ ਕਰਦਾ, ਸਾਡੇ ਦੇਸ਼ਾਂ ਦੀ ਰੱਖਿਆ ਵੀ ਕਰਦਾ, ਆਪਣੇ ਆਪ ਦੀ ਰੱਖਿਆ ਵੀ ਕਰਦਾ। ਹਥਿਆਰ ਤਾਂ ਹਥਿਆਰ ਦਾ ਯੂਜ਼ ਕਿੱਥੇ ਹੋ ਰਿਹਾ, ਉਹ ਸੋਚਣ ਵਾਲੀ ਗੱਲ ਹੈ। ਉਹਨੇ ਕੋਈ ਪ੍ਰਮੋਟ ਨਹੀਂ ਕਰਿਆ, ਗਾਣੇ ਤਾਂ ਆਉਂਦੇ ਸੀ ਪਹਿਲਾਂ ਵੀ ਆਉਂਦੇ ਸੀ, ਹੁਣ ਵੀ ਆਉਂਦੇ ਆ।
ਸੋ ਪੂਰੀ ਫੁੱਲ ਐਕਸਾਈਟਮੈਂਟ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਨਹੀਂ ਨਹੀਂ, ਬਹੁਤ ਜ਼ਿਆਦਾ ਐਕਸਾਈਟਮੈਂਟ ਹੈ, ਨਵੀਂ ਚੀਜ਼ ਹੈ। ਹਰ ਵਾਰ ਜਿਵੇਂ ਉਹਦਾ ਨਵਾਂ ਗਾਣਾ ਆਉਂਦਾ ਸੀ, ਸੋਚਦੇ ਸੀ ਵੀ ਹੁਣ ਕੀ ਗਾਊਗਾ, ਤੇ ਉਨੀ ਵੀ ਐਕਸਾਈਟਮੈਂਟ ਹੁਣ ਜ਼ਿਆਦਾ ਵੀ ਦੇਖਦੇ ਕੀ ਹੋਊਗਾ ਹੁਣ ਨਵਾਂ।
ਉਹਦੇ ਜਦੋਂ ਗਾਣਾ ਆਉਂਦਾ ਸੀ, ਕਈ ਸਿੰਗਰ ਆਪਦੀਆਂ ਫਿਲਮਾਂ, ਆਪਦੇ ਗਾਣੇ ਪੋਸਟਪੋਨ ਕਰ ਦਿੰਦੇ ਸੀ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਗਾਣਾ ਆ ਰਿਹਾ, ਅਸੀਂ ਉਹਦੇ ਆਪਦਾ ਗਾਣੇ ਕੱਢਦੇ। ਲੱਗਦਾ ਕਿਤੇ ਨਾ ਕਿਤੇ ਉਹਦਾ ਗਾਣਾ ਦੁਬਾਰਾ ਆਊਗਾ ਕਿ ਸਿੰਗਰਾਂ ਦੇ ਵਿੱਚ ਫਰਕ ਪਊਗਾ?
ਬਿਫਤਾ ਪੈ ਜੂ ਬਾਈ ਸਿੰਗਰਾਂ ਨੂੰ, ਬਿਫਤਾ ਪੈ ਜੂਗੀ। ਜਿਹੜੇ ਲੋਕਾਂ ਨੇ ਮਰ ਉਹਨੇ ਮਰਨ ਦੇ ਨਾਲ ਲੱਡੂ ਵੰਡੇ ਨਾ ਘਿਓ ਨਾਲ, ਘਿਓ ਦੇ ਬਣੇ ਲੱਡੂ, ਤੇ ਉਹਨਾਂ ਨੂੰ ਬਿਫਤਾ ਦਾ ਸੋ ਇਸ ਜਿਹੜੀ ਪੋਸਟ ਪਈ ਹੈ ਨਾ ਕੱਲ੍ਹ ਉਹਦੀ ਟੀਮ ਨੇ ਪਾਈ ਹੈ, ਇਹ ਤੋਂ ਹੀ ਪੈ ਗਈ ਹੋਣੀ ਵੀ ਹੁਣ ਅਸੀਂ ਕੀ ਕਰਾਂਗੇ। ਬਹੁਤ ਸਿੰਗਰਾਂ ਨੇ ਤਾਂ, ਬਹੁਤ ਸਿੰਗਰ, ਬੜੇ ਬੜੇ ਸਿੰਗਰਾਂ ਦੀ ਨਾ ਕੈਸ਼ ਇਹ ਅਠਾਰਾਂ ਗਾਣੇ ਆਉਣੇ, ਕਿਸੇ ਵੀਹ ਗਾਣੇ ਆਉਣੇ, ਉਹਦੇ ਇੱਕ ਗਾਣਾ ਆਉਣਾ ਤੇ ਬਾਈ ਜੀ ਲੋਕ ਉਹਨੂੰ ਸੁਣਦੇ ਸੀ, ਗਾਣੇ ਤਾਂ ਫੇਲ ਕਰਦੇ ਕਦੇ।
ਇੱਕ ਇਹ ਬੜੀ ਵੱਡੀ ਗੱਲ ਚਰਚਾ ਦੇ ਵਿੱਚ ਹੋ ਰਹੀ ਹੈ ਤੁਹਾਡੇ ਲਈ ਗੱਲ ਕਿ ਲੋਕ ਜਿਉਂਦੇ ਜੀ ਵਰਲਡ ਟੂਰ ਲਾਉਣ ਦੇ ਵਿੱਚ ਬੜਾ ਜ਼ੋਰ ਲਾ ਲੈਂਦੇ ਨੇ, ਉਹਦੇ ਜਾਣ ਤੋਂ ਬਾਅਦ ਵਰਲਡ ਟੂਰ ਲੱਗ ਰਹੇ ਨੇ।
ਹਾਂ, ਮੈਂ ਮੈਂ ਤੈਨੂੰ ਉਹੀ ਮੈਂ ਤੈਨੂੰ ਦੱਸਦਾ ਹੀ ਗੱਲ ਹੈ ਬਾਈ, ਉਹ ਸਿੱਧੂ ਮੂਸੇਵਾਲਾ ਜਦੋਂ ਤੱਕ ਜਿਉਂਦਾ ਸੀ ਉਹਨੇ ਉਹ ਕੰਮ ਕਰੇ ਜਿਹੜਾ ਕਿਸੇ ਸਿੰਗਰ ਤੋਂ ਨਹੀਂ ਹੋਇਆ, ਕਿਸੇ ਐਕਟਰ ਤੋਂ ਨਹੀਂ ਹੋਇਆ, ਤੇ ਮਰਨ ਤੋਂ ਬਾਅਦ ਹੀ ਇਹ ਕਰਨ ਲੱਗਿਆ। ਉਹ ਨਾਮ ਹੀ ਨਾ ਜਿਹੜਾ ਸਿੱਧੂ ਮੂਸੇਵਾਲਾ, ਉਹ ਨਾਮ ਹਮੇਸ਼ਾ ਰਹੂਗਾ ਲੋਕਾਂ ਦੇ ਦਿਲਾਂ 'ਚ, ਐਵੇਂ ਹੀ ਰਹੂਗਾ ਦੋਸਤ। ਚਮਕੀਲੇ ਤੋਂ ਬਾਅਦ ਇੰਨੀ ਫੈਨ ਫੋਲੋਇੰਗ, ਤੁਸੀਂ ਆਪਣੇ ਇਕੱਲੇ ਯੂਥ ਦੀ ਗੱਲ ਨਹੀਂ ਕਰ ਰਹੇ ਦੋਸਤ, ਅੱਜ ਜਿਹੜੇ ਬੱਚੇ ਨਾ ਉਹਦੇ ਮਰਨ ਤੋਂ ਬਾਅਦ ਜੰਮੇ ਆ, ਉਹਨਾਂ ਨੂੰ ਪਤਾ ਸਿੱਧੂ ਮੂਸੇਵਾਲਾ ਕੌਣ ਹੈ। ਜਿਹੜੇ ਬਜ਼ੁਰਗਾਂ ਬੈਠੇ ਨਾ ਪਚਾਸੀ ਸਾਲ ਦਾ ਘਰੇ, ਅੱਸੀ ਸਾਲ ਦਾ, ਉਹਨੂੰ ਵੀ ਪਤਾ ਸਿੱਧੂ ਮੂਸੇਵਾਲਾ ਕੌਣ ਹੈ, ਤੇ ਮਾਤਾ ਨੂੰ ਵੀ ਪਤਾ ਸਾਡੇ ਨੂੰ ਸਿੱਧੂ ਮੂਸੇਵਾਲਾ ਕੌਣ ਆ, ਕੌਣ ਨਹੀਂ। ਤੇ ਯਾਰ ਹੈ ਤਾਂ ਹੈ ਹੀ ਹੈ, ਡਿਫਰੈਂਟ ਦਾ ਬੰਦਾ ਡਿਫਰੈਂਟ ਸਾਰੀ ਚੀਜ਼ਾਂ।
ਪ੍ਰਵਾਨਗੀ ਦਿੱਤੀ ਮੁੰਡਿਆਂ ਨੇ?
ਜਾਂ ਜਮਾਂ ਪ੍ਰਵਾਨਗੀ ਯਾਰ, ਹਾਂਜੀ ਹਾਂਜੀ, ਐਕਸਾਈਟਮੈਂਟ ਹੈ ਪੂਰੀ।
ਸੋ ਬਿਲਕੁਲ ਜਿਵੇਂ ਕਿ ਅਸੀਂ ਯੂਨੀਵਰਸਿਟੀ ਦੇ ਮੁੰਡਿਆਂ ਨਾਲ ਗੱਲਬਾਤ ਕੀਤੀ ਕਿ ਗਾਣੇ ਆਉਣ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਹੈ। ਗਾਣੇ ਪਹਿਲਾਂ ਵੀ ਆ ਚੁੱਕੇ ਨੇ, ਹੁਣ ਰਿਲੀਜ਼ ਹੋ ਚੁੱਕੇ ਨੇ YouTube ਤੇ, ਸੋਸ਼ਲ ਮੀਡੀਆ ਤੇ ਉਹਨਾਂ ਦੇ, ਲੇਕਿਨ ਇੱਕ ਜਿਹੜੀ ਨਵੀਂ ਸਾਡੇ ਮੂਹਰੇ ਆਈ ਹੈ ਗੱਲ ਕਿ ਉਹ ਜ਼ਿਆਦਾ ਥ੍ਰੀ ਡੀ ਹੋਲੋਗ੍ਰਾਮ ਦੇ ਜ਼ਰੀਏ ਜਾਂ ਵੀ ਆਰ ਏ I technology ਦੇ ਜ਼ਰੀਏ, ਇਹ ਹਜੇ ਗੱਲ ਪੂਰੀ ਵਿਸ਼ੇ ਚਰਚਾ ਦੇ ਵਿਸ਼ਾ ਹੈ ਕਿ ਕਿਵੇਂ ਆਉਂਦੇ ਨੇ, ਸਾਹਮਣੇ ਕਿਵੇਂ ਆਉਣਾ ਹੁੰਦਾ। ਲੇਕਿਨ ਇਹ ਗੱਲ ਜ਼ਰੂਰ ਹੋ ਚੁੱਕੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਵਰਲਡ ਟੂਰ ਲੱਗਣੇ ਨੇ, ਤੇ ਵਰਲਡ ਟੂਰ ਲੱਗਣੇ ਕਿਵੇਂ ਨੇ? ਕਿਉਂਕਿ ਜੋ ਇਨਸਾਨ ਇਸ ਸ਼ਕ ਇੱਕ ਸ਼ਖਸ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਹੀਂ ਹੈ, ਦਿਲਾਂ ਦੇ ਵਿੱਚ ਹਰੇਕ ਕਿਸੇ ਦੇ ਵੱਸਦਾ ਹੈ, ਦੇਸ਼ ਵਿਦੇਸ਼ ਹਰ ਕਿਸੇ ਦਿਲਾਂ ਦੇ ਵਿੱਚ ਵੱਸਦਾ ਹੈ, ਲੇਕਿਨ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈ ਤੇ ਉਹਦੇ ਵਰਲਡ ਟੂਰ ਲੱਗਣ ਜਾ ਰਹੇ ਨੇ। ਜਿਵੇਂ ਮੁੰਡਿਆਂ ਨੇ ਕਿਹਾ ਕਿ ਸ਼ਾਇਦ ਹੋ ਸਕਦਾ ਫਿਰ ਤੋਂ ਇੱਕ ਵਾਰ ਸਿੰਗਰ ਜਿਹੜੇ ਬਾਕੀ ਨੇ ਸੋਚ ਦੇ ਵਿੱਚ ਪੈ ਜਾਣ ਕਿ ਅਸੀਂ ਕੁਝ ਨਵਾਂ ਕਰੀਏ, ਕਿਉਂਕਿ ਜੇਕਰ ਇਹ ਹੋ ਜਾਂਦਾ ਤਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਤਿਹਾਸ ਰਚਿਆ ਰਚਿਆ ਜਾਣਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਇੱਦਾਂ ਦਾ ਇਤਿਹਾਸ ਨਹੀਂ ਰਚਿਆ ਗਿਆ ਹੈਗਾ ਤੇ ਇੱਕ ਸ਼ਖਸ ਜੋ ਨਹੀਂ ਹੈ ਉਹਦੇ ਸ਼ੋਅ ਲੱਗਣੇ, ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਚੰਡੀਗੜ੍ਹ ਤੋਂ ਕੈਮਰਾ ਪਰਸਨ ਨਰਿੰਦਰ ਨਾਲ ਪ੍ਰਿੰਸ ਗਰਗ, ਦੈਨਿਕ ਸਵੇਰਾ ਟੀਵੀ।